ਹਾਂ, ਮੈਨੂੰ ਸ਼ਰਮ ਤੇ ਗਲਾਸ ਲੈ ਕੇ ਦੋ ਦੋ ਕਮੈਂਟ ਦੇ ਤਾਲਾ ਜਦ ਉਹਨੇ ਆਉਣਾ।
ਉਹ ਲੈਣ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਚਾਲ ਹੈ?
ਵਧੀਆ ਜੀ।
ਕਣਕ ਕਢਾ ਰਹੇ ਅੱਜ?
ਵਢਾ ਰਹੇ ਆ, ਕੱਢ ਵੀ ਰਹੇ ਜੀ।
ਤੇ ਆਹੋ ਕੱਢੇ ਰਹੀ ਹੈ ਕਿਰਪੈਨ।
ਹਾਂ, ਵੱਢ ਰਹੀ ਆ।
ਵੱਢ ਕੇ ਹੀ ਕੱਢ ਰਹੀ ਹੈ।
ਹਾਂ, ਥੋੜੀ ਖਾ ਲਿਆ ਕਰੋ, ਨਹੀਂ ਪਤਾ ਲੱਗਦਾ।
ਅੰਨੇ ਹੋ ਜਾਂਦੇ ਖਾ ਕੇ।
ਹਾਂ, ਠੀਕ ਆ ਨਾ, ਠੀਕ ਆ।
ਇੰਨਾ ਟਾਈਮ ਲਾਤਾ ਚਾਹ ਨੂੰ, ਦੇਖ ਲੈ ਨੇ।
ਹੈਂ?
ਚਾਹ ਨੂੰ।
ਚਾਹ ਨੂੰ ਬਾਈ ਸਵੇਰ ਦਾ ਕਿਹਾ, ਮੈਂ ਹੁਣ ਪਹੁੰਚਿਆ। ਕਿਆ ਇਹ ਜਿਹੇ ਬੰਦੇ ਦਾ ਕੰਮ ਕਰਨਾ ਇਹਨਾਂ ਨੇ।
ਉਹ ਮੈਂ ਥ੍ਰੈਸ਼ਰ ਵਰਤਾ, ਥ੍ਰੈਸ਼ਰ ਗਿੱਲੀਆਂ ਕਣਕਾਂ ਬੂਟੇ ਵਾਲੀਆਂ ਨਿਕਲਦੀਆਂ ਨਹੀਂ ਹੈ, ਨਿਕਲਦੀਆਂ ਨਹੀਂ ਹੈ।
ਬਾਈ ਜੇ ਨਹੀਂ ਵਢਾਉਣੀ ਹੁੰਦੀ ਗਲਾਸ ਦੇ ਦਿਆ ਕਰੋ, ਚਾਹ ਪਾਣੀ ਟਾਈਮ ਕਾ ਪਹੁੰਚਾ ਦਿਆ ਕਰੋ।
ਤੈਨੂੰ ਤਾਂ ਇੱਥੇ ਦੇ ਘਰ ਨੇੜੇ ਦਾ ਨਾਲੇ।
ਹੁਣ ਬਾਈ ਜੀ ਤੁਹਾਡੇ ਪਿੰਡ ਖੜੇ ਆ ਅਸੀਂ।
ਪਿੰਡ ਬੰਨੇ ਪਰ ਹੈ, ਬੰਨਾ ਵੀ ਟੱਪਿਆ ਹੋਇਆ। ਮੈਂ ਕਹਿੰਦਾ ਭੌਲਣ ਲੱਗ ਗਿਆ ਇਹ ਤਾਂ।
ਨਹੀਂ ਨਹੀਂ, ਇਹ ਮੈਂ ਝੱਲੀਆਂ ਦਾ ਬੰਦਾ ਇਹ।
ਨਾ ਨਾ,
ਸ਼ਰਮ ਤਾਂ ਨਹੀਂ ਆਉਂਦੀ, ਚਾਹ ਦੇਣ ਦੇ ਮਾਰੇ ਬੰਨੇ ਪਰ ਆ ਗਏ।
ਤੂੰ ਵਿੱਚ ਨੂੰ ਆਇਆ ਪਹੀ ਨੂੰ ਆ, ਦੋ ਘਰ ਕਿੱਲੇ ਛੱਡ ਕੇ ਤੇਰਾ ਘਰ ਹੈ।
ਨਾ ਨਾ, ਇਹ ਸ਼ਰਮ ਖਾ ਲਿਆ ਕਰੋ।
ਸਰ ਮੈਂ ਤਾਂ ਖਾ ਲਈ, ਮੈਂ ਤਾਂ ਲੈ ਆਇਆ, ਤੂੰ ਦੱਸ।
ਮਸ਼ੀਨ ਵਾਲੇ ਮਸ਼ੀਨ ਵਾਲਾ ਚਾਹ ਪਾਣੀ ਟਾਈਮ ਕਾ ਦੇ ਦਿਆ ਕਰੋ, ਚੱਲ ਜਾਂਦੇ ਹੁੰਦੇ ਆ ਇਹ।
ਤੂੰ ਦੱਸ ਹੈ, ਵਿੱਚ ਨੂੰ ਤੁਰ ਕੇ ਆ ਗਿਆ, ਪਾਣੀ ਉਹ ਲੈ ਆਉਂਦਾ, ਹੋਰ ਨਹੀਂ ਕੁਛ।
ਹਾਂ, ਪਾਣੀ ਦਾ ਉਂਜਲਿਆਂ ਚ ਲਿਆਉਂਦਾ, ਡੋਲਾਂ ਨਾਲ ਲੱਤਾਂ ਘੱਟ ਨਹੀਂ।
ਉਹ ਪਾਣੀ ਹੈਗਾ ਮਸ਼ੀਨ ਪਰ, ਅਸੀਂ ਪੀਤਾ ਨਹੀਂ ਹੈਗਾ।
ਗਰਮ ਹੋਇਆ ਵਾ ਹੁਣ ਉਹ ਤਾਂ।
ਚੁੱਪ ਕਰਦੇ ਤੇ ਜਾਂਦੇ ਨੇ। ਹੈਲੋ।
ਅੱਛਾ ਅੱਛਾ।
ਉਹ ਸਾਡਾ ਬੰਦਾ ਗਰਮ ਹੋ ਗਈ ਹੈਗੀ।
ਡਰਾਈਵਰ
ਨਹੀਂ, ਇੱਕ ਬੰਦਾ ਹੋਰ ਥੱਲੇ ਆਏਗੀ।
ਆਓ ਬੰਦਾ ਉਹਦੇ ਪਰ ਮਾਰੋ ਇੰਜਣ ਪਰ ਮਾੜਾ ਜਿਹਾ ਪਾਣੀ ਉਹਦੇ।
ਹਾਂਜੀ, ਇਹ ਇੰਜਣ ਦਾ ਟਰਬੋ ਚੇਂਜ ਹੋਣਾ।
ਆਹੀ ਰਹਿ ਗਈ ਬਸ,
ਟਾਰ ਉਹਦਾ ਲੱਗ ਗਿਆ ਵੱਢਣ, ਮੈਂ ਮੁੜ ਕੇ ਆ ਜਾਣਾ ਮੈਨੂੰ।
ਆਹੀ ਰਹਿ ਗਈ।
ਨਾ ਜੀ ਨਾ, ਹਲੇ ਖੜੇ ਆ 15 ਕਿੱਲੇ ਹੋਰ ਆ ਜੀ ਆਪਣੇ।
ਨਹੀਂ ਨਹੀਂ, ਉਰੇ ਉਰੇ ਉਰੇ।
ਕਣਕ ਕੱਢਣ ਚੱਲੇ ਆ ਇਹ।
ਪਾਣੀਆਂ ਪੀ ਲਈਏ ਭਾਈ, ਹੁਣ ਤੁਸੀਂ ਗਲਾਸ ਤਾਂ ਲੈ ਗਏ, ਐਡੇ ਬੇਸ਼ਰਮ ਬੰਦੇ ਆ।
ਗਲਾਸ ਹੈ ਨਹੀਂ।
ਆਏ ਆ ਕੰਮ ਕਰਦੇ ਆ, ਚਾਹ ਪਾਣੀ
ਗਲਾਸ ਮੈਂ ਪਹਿਲਾਂ ਪੁੱਛਿਆ, ਨਾਲੇ ਫੋਨ ਕਰਿਆ।
ਚਾਹ ਪਾਣੀ ਐ ਪੀਣਾ ਪੈਂਦਾ, ਦੇਖ ਲਓ ਇਹ ਜਿਹੇ ਬੇਸ਼ਰਮ ਬੰਦਿਆਂ ਦੇ ਨਾਲ ਆ ਕੇ।
ਪਹਿਲਾਂ ਐਂ ਦੱਸ, ਆ ਥੋੜਾ ਪਾਣੀ ਖੜਾ ਕਾਲੇ ਇੱਧਰ ਚ ਬੱਚੇ ਚ। ਕਾਲੇ ਦਾ ਵੀ ਰੇਡੀਏਟਰ ਭਖ ਜਾਂਦਾ ਏ।
ਰੇਡੀਏਟਰ ਭਖਿਆ ਵਾ, ਇਹਦਾ ਡੁੱਬਦੇ ਨੂੰ ਮਰਨੇ ਬਚਾਉਣੇ ਵਾਲਾ ਕੰਮ ਆ।
ਨਹੀਂ,
ਇਹਦਾ ਮਰਦਿਆਂ ਨੂੰ ਬਚਾਉਣੇ ਵਾਲਾ ਤਾਂ ਮੂੰਹ ਚ ਪਾਉਣਾ ਪੈਂਦਾ, ਇਹਦੇ ਚ ਤੱਤ ਜ਼ਿਆਦਾ ਏ।
ਦੂਈ ਹੈ 20 ਘਿਰੀ ਵਾਲੀ। ਪੈ ਜੂਗੀ ਟਰੈਕਟਰ ਨੂੰ।
ਇਹ 'ਚ ਤੱਤ ਕੈਮੀਕਲ ਪੂਰੇ ਉਹ ਹੈ, ਪਿਓਰ ਹੈ ਇਹ ਚ।
ਹਾਂ, ਇਹ ਘੱਟ ਕੈਮੀਕਲ ਵਾਲਾ ਪੀਣਾ ਪੈਂਦਾ ਇਹ ਚ।
ਮੇਰੇ ਵਾਲੇ ਟਰੈਕਟਰ ਨੂੰ ਬਰੀਕ ਆ ਨਾ, ਉਹ ਪਈ ਵੀ ਹੈ।
ਕਾਲਾ ਬਾਈ ਕਿੱਧਰ ਗਿਆ?
ਵਾਲੀ ਹੈ।
ਕਾਲੇ ਤੇ ਤਿੰਨ ਇਕੱਠੇ ਗਏ ਮਾੜੇ ਆ।
ਮੈਂ ਤਾਂ ਹੀ ਕਿਹਾ ਵੀ ਕਾਲਾ ਕਿੱਥੇ ਆ।
ਤਿੰਨ ਇਕੱਠੇ ਮਾੜੇ ਆ, ਇੱਕ ਇਹ ਵੀ ਕਾਲਾ ਹੀ ਆ।
ਓਹੋ, ਇਹਦਾ ਰੰਗ ਤੇ ਕਾਲਾ ਏ।
ਅੰਕਲ ਜੀ ਦੇਖੇ ਮਾੜੇ ਪਾਸੇ ਦੇ ਮੂਹਰੇ ਨੂੰ ਹੋਇਓ।
ਪੈਂਦਾ ਗੋਦੀ 'ਚ ਬਹਿ ਜਾਊਂਗਾ।
ਕਰਦਾ ਮੈਂ ਕਰਦਾ।
ਹਾਂ, ਆਏ ਜੇ ਬੇਸ਼ਰਮ ਲੋਕ ਆ, ਉਦੋਂ ਨੂੰ ਵੀ ਕਹਿੰਦੇ ਵੀ ਜਾਈ ਜਾਈ ਚਾਹੀਏ ਅਸੀਂ।
ਕਿਆ ਹੋ ਗਿਆ? ਚਾਹ ਲਿਆਤੀ ਥੋੜੀ ਆ। ਮਾੜੇ ਜ਼ਿਮੀਂਦਾਰ, ਮਾੜੇ ਜ਼ਿਮੀਂਦਾਰ।
ਚਾਹ ਥੋੜੀ ਆ ਯਾਰ, ਨਾ ਜਾਂ ਥੋੜੇ ਕੰਮ ਕਰਦੇ, ਚਾਹ ਰੱਜ ਕੇ ਲਈ ਜੇ ਰੋਟੀਆਂ ਲੈ ਕੇ ਨਾਲ।
ਕਿੱਥੇ ਲੈ ਕੇ ਤਾਂ ਆਇਆ ਨਹੀਂ ਕੁਛ, ਗਲਾਸ ਵੀ ਨੀ ਲੈ ਕੇ ਆਇਆ ਤੂੰ ਤਾਂ। ਗਲਾਸ ਹੀ ਲਿਆਇਆ ਕਰ।
ਆਏ ਪਏ ਆ ਜਿਹੜੇ ਨਾਲ ਰੱਖੇ ਤੇ ਆ ਥ੍ਰੈਸ਼ਰ ਪਰ।
ਦਿਖਦੇ ਹੀ ਆ, ਦੇਖ ਦਿਖਦੇ ਆ ਰੱਜੇ ਵੇ।
ਤੂੰ ਤਾਂ ਗਲਾਸ ਵੀ ਨੀ ਲੈ ਕੇ ਆਇਆ ਆਪਣਾ।
ਉਹ ਲੈ ਦੱਸ, ਸ਼ਰਮ ਨਹੀਂ ਆਉਂਦੀ? ਚਲੋ ਘਰ ਨੂੰ ਤੁਸੀਂ, ਹੁਣ ਨੀ ਚਾਹ ਪੀਣੀ ਹੈਗੀ ਬਾਈ। ਸਾਡਾ ਇੱਕ ਬੰਦਾ ਪਹਿਲਾਂ ਲੜ ਪਿਆ, ਹੁਣ ਅਸੀਂ ਚੱਲੇ ਆਪਣਾ।
ਅੰਨੇ ਹੋ ਜਾਂਦੇ ਆ ਖਾ ਕੇ। ਚਲੇ ਜਾਈ ਹੁਣ, ਚਾਹ ਪੀ ਲਾ।
ਉਹ ਆ ਗਿਆ ਮੁੜ ਕੇ ਯਾਰ।
ਓ ਯਾਰ ਚਲੇ ਜਾਈ ਹੁਣ।
ਉਹ ਨਹੀਂ ਬਾਈ, ਮੈਂ ਚੱਲਿਆ।
ਗੁ- ਆ ਕਰੀ ਮੋਟਰਸਾਈਕਲ ਸਾਈਡ ਨੂੰ।
ਤੂੰ ਤਾਂ ਗਲਾਸ ਚੱਕ ਕੇ ਲੈ ਗਿਆ।
ਕਿੱਥੇ ਐ ਪ੍ਰੀਤ? ਜਾਈ ਬਾਬੇ ਕੋਲ ਤੇ ਗਲਾਸ ਲੈ ਚੱਕ ਕੇ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਪੈਂਦੇ ਜੇ ਕਿਸੇ ਹੋਰ ਨੇ ਤਾਂ ਵਢਾਣੀ ਨਹੀਂ ਤੀ, ਕਾਲੇ ਨੇ ਆਪਣੀ ਕਣਕ ਵੱਢ ਲਈ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ। ਰਾਤ ਪੈ ਲਿਆ, ਸਲਾਬ ਜੀ ਹੋਈ ਵੀ ਐ ਤੇ ਕਹਿੰਦੇ ਚੱਲ ਅੱਜ ਆਪਣੀ ਓ ਵੱਢ ਲਈਏ। ਸੈਟਿੰਗ ਕਰਨ ਲੱਗੇ ਕੋਈ ਲੱਗਦਾ।
ਠੰਡ ਬਹੁਤ।
ਸਿੱਖ ਗਿਆ।
ਟੈਸਟ ਮਾਰੇ ਕਰੋ ਹਰ ਇੱਕ ਚੀਜ਼ ਦੀ। ਪੰਗੇ ਸਾਰੀਆਂ ਚੀਜ਼ਾਂ ਨਾਲ ਜ਼ਰੂਰੀ ਆ, ਜਿਹੇ ਆਉਂਦਾ ਜਿਹੇ ਨਹੀਂ ਆਉਂਦਾ।
ਉਹਨਾਂ ਨੇ ਕਿਆ ਪੰਗਾ ਕਰ ਲਿਆ? ਚੱਲੀਏ।
ਖੜ ਜਾ ਬਾਬੇ, ਖੜ ਜਾ।
ਲਿਆ ਇਹ ਲਿਆ ਕੱਢ ਕੇ
ਫਸ ਗਿਆ ਬਾਈ ਟਰੈਕਟਰ।
ਲੈ ਬਈ, ਪ੍ਰੈਸ਼ਰ ਬੰਨਿਆ ਬਣਾਇਆ ਖੋਲਣਾ ਪੈ ਗਿਆ। ਕਾਂਡ ਕਰਤਾ ਹੁੰਦੀ ਸਾਰੇ। ਲਿਆ ਲਿਆ।
ਕੀ ਆ ਉਹਨਾਂ ਨੇ ਕਹੀ ਤੇ ਮੈਂ ਕਿਹਾ ਉੱਥੇ ਤਾਂ ਲੋੜ
ਪੋਤੇ ਨੇ ਗੇਰਤੀ। ਨਵਾਂ ਡਰਾਈਵਰ ਹੈ।
ਹੋਰ ਕੀ ਹਾਲ ਆ?
ਵਧੀਆ ਵਾਹਨ। ਲੈ ਵੀ ਕਾਂਡ ਕਰਤਾ ਮੁੰਡੇ ਨੇ।
ਸੁਣਦਾ ਨਹੀਂ ਤਾਂ ਡਰਾਈਵਰ ਕਹਿੰਦਾ ਬਸ ਚੱਲ ਗਏ।
ਅੱਜ ਕੱਲ ਦੇ ਡਰਾਈਵਰ ਹੈ।
ਦੇਖ ਟਰਾਲੀ ਕਿੱਥੇ ਮੋੜੀ, ਟਰਾਲੀ ਤੇ ਮੋੜਨਾ ਤਾਂ ਇੱਥੇ ਆ ਕੇ ਸਿੱਧੇ ਮੁੜਨਾ।
ਹਾਂ, ਵਧਾ ਕੇ ਮੁੜਨੀ ਤੀ।
ਅਸੀਂ ਇੰਨਾ ਰੇਹ ਕੱਢਿਆ ਵੀ ਨਹੀਂ ਉੱਥੇ ਤੇ ਮੋੜ ਲਈ, ਮੈਂ ਵੀ ਨਹੀਂ ਇੱਥੇ ਤੁਹਾਡੇ ਕੰਨੀ ਧਿਆਨ ਹੋ ਗਿਆ।
ਅੱਛਾ,
ਪਿੱਛੇ ਨੂੰ ਹੁਣ ਟਰੈਕਟਰ ਵੀ ਖੜਦੇ ਪਏ, ਸਿੱਧਾ ਮਾਰਦੇ ਆ ਤਾਂ ਭੈਣ ਚੋਦ ਕੰਧ ਗਿਰ ਜਾਣੀ, ਕੰਧ ਗਿਆ।
ਕੰਧ ਗਿਰ ਜਾਣੀ। ਅਸਲ 'ਚ ਜ਼ਿਆਦਾ ਡਾਊਨ ਗਿਰ ਗਈ ਨਾ, ਨਹੀਂ ਤਾਂ ਨਿਕਲ ਜਾਣੀ ਤੀ। ਹੈ ਤਾਂ ਖਾਲੀ ਉਹ ਹੈ। ਉਹ ਪਿੱਲਰ ਨਾਲ ਲੱਗ ਜਾਣੀ ਹੈ ਜੇ ਖਿੱਚ ਕੇ ਲੈ ਕੇ ਜਾਉਂਗੇ।
ਉਹ ਟਰੈਕਟਰ ਆ ਤਾਂ ਗਿਆ ਤਾਂ।
ਉਹ ਹੁਣ ਟਰੈਕਟਰ ਟਰੈਕਟਰ ਕਰ ਦੋ।
ਸਾਰਾ ਆ ਜਾ ਲਿਆ ਹੁਣ ਇਹਨੂੰ ਹੌਲੀ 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 ਕਰੀ ਜਾਂਦਾ ਹੈ।
ਖੜਾ ਦੇ ਇੱਥੇ ਹੀ। ਚੱਲ ਲਾ ਲਾ ਹੁਣ।
ਲਿਫਟ ਚੱਕ ਹੀ ਕਰਦਾ।
ਇੱਥੇ ਤਿਲਕਦੀ ਗਈ ਆ ਉਧਰ ਨੂੰ, ਉਧਰ ਢੇਰ ਤਾਂ ਨਾ। ਚੱਲ ਬਈ, ਪਿੱਛੇ ਨੂੰ ਖਿੱਚ ਲੈਣ ਦੇ ਬਾਪੂ।
ਪਿੱਛੇ ਨੂੰ ਹੀ ਖਿੱਚੋ ਨਾ।
ਝਟਕਾ ਨਾ ਮਰਾਈ, ਹੌਲੀ ਤੋਰੀ।
ਐ ਟਾਈਟ ਕਰ ਲਈ ਪਹਿਲਾਂ ਥੱਲੇ।
ਇਹ ਜਿਹੜੀ ਕੱਲ੍ਹ ਕੱਢੀ ਤੀ ਮੀਂਹ ਚ, ਉਹੀ ਹੈ ਕਣਕ?
ਕਣਕ ਵੀ ਹੈ ਵਿੱਚ।
ਥੋੜੀ ਜਿਹੀ ਉਹ ਹੈ।
ਤਾਂ ਹੀ ਨਹੀਂ ਹਿੱਲਿਆ।
ਫਿਰ ਟਰੈਕਟਰ ਸਿੱਧਾ ਕਰਨਾ ਪੈਣਾ ਤਾ ਬਾਪੂ ਪਹਿਲਾਂ। ਉਧਰ ਨੂੰ ਖਿੱਚ ਲੈਣੀ ਤੀ। ਜਾ।
ਮੈਨੂੰ ਕਿਹੜਾ ਇਹ ਆਉਂਦਾ?
ਕਹਿੰਦਾ ਮੈਨੂੰ ਆਉਂਦਾ ਨਹੀਂ।
ਖਿੱਚਣੀ ਯਾਰ।
ਉਧਰ ਨੂੰ ਖਿੱਚ ਲੈ। ਪਹਿਲਾਂ ਖੋਲ ਲੈ ਪ੍ਰੀਤ, ਟੋਚਨ ਖੋਲ ਲੈ। ਪਹਿਲਾਂ ਅੱਗੇ ਲੈ ਕੇ ਉਧਰ ਨੂੰ ਮੂੰਹ ਕਰ ਲਾ। ਮੁੜਦਾ ਨਹੀਂ, ਟਾਇਰ ਤਾਂ ਦੇਖ ਲਾ ਉਹਦੇ ਕਿਹੋ ਜੇ, ਮੁੜੂਗਾ ਕਿੱਥੇ ਤੇ। ਬਾਪੂ ਕਹਿੰਦਾ ਮੁੜਦਾ ਨਹੀਂ ਸਾਲਾ ਸੌਖਾ। ਨਾਲ ਲਾ ਕੇ ਲਿਆ, ਨਾਲ ਲਾ ਕੇ। ਤਾਂ ਹੀ ਸਿੱਖੂਗਾ ਪੋਤਾ। ਇੱਧਰ ਨੂੰ ਲਿਆ, ਇਹਦੇ ਸਾਹਮਣੇ ਨੂੰ। ਚੱਲ, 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 ਬਸ। ਆਣ ਦੇ, ਆਣ ਦੇ ਇੱਥੇ ਹੀ। ਚੱਲ, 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 ਬਸ। ਇਵੇਂ ਹੀ ਹੌਲੀ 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 ਟਾਈਟ ਕਰ ਲੈ ਬਾਈ, ਏਦਾਂ ਹੀ ਖਿੱਚ ਲਈ। ਪ੍ਰੀਤ ਤੂੰ ਚੜ੍ਹ ਜਾ, ਰੇਸ ਦੇ ਕੇ ਏਦਾਂ ਹੀ ਪਹਿਲੇ ਨੂੰ। ਚੱਲ, ਚੱਲ। ਚੱਲ, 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 ਚੱਲ।
ਟਰੈਕਟਰ ਤਾਂ ਜਾਣਾ ਹੀ ਆ ਥੱਲੇ। ਚੱਲ ਚੱਲ। ਬਸ ਬਸ। ਬਾਪੂ ਲਿਆ ਇੱਧਰ ਨੂੰ। ਉਹ ਟੋਚਨ ਖੋਲ ਦੇ। ਇੱਕ ਮਿੰਟ ਖੜ ਜਾ ਬਾਪੂ। ਨਿਕਲ ਜੂਗਾ ਕਿ ਟਰੈਕਟਰ ਮੰਗਾਵਾਂ? ਉਹ ਪ੍ਰੀਤ, ਟਰੈਕਟਰ ਲਿਆ ਦੂਆ। ਉਹ ਟਰੈਕਟਰ ਲਿਆ। ਟਰੈਕਟਰ ਲਿਆ ਪ੍ਰੀਤ ਆਪਣੇ ਵਾਲਾ। ਪੋਤੇ ਨੇ ਪੰਗਾ ਛੇੜਤਾ। ਉਹ ਤਾਰ ਖੋਲ ਦੇ ਛੋਟੂ। ਚੱਲ ਬਾਪੂ। ਚੱਲ, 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 ਚੱਲ। ਗੁਰਮੁਖ ਕਿੱਧਰ ਗਿਆ? ਪਰਾਂ ਨੂੰ ਕੱਟ ਕੇ ਰੱਖੀਂ ਬਾਪੂ। ਚਲੋ, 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 ਚਲੋ। ਬਸ। ਏ ਗੁਰੂ ਵਾਲੇ ਜੀ, ਕਿਆ ਕਰ ਦਿਆ ਇਹ? ਦੇਖ ਤਾਂ ਕਿੱਥੇ ਗੇਰਿਆ, ਕੰਧ ਦੇ ਐਨ ਕੋਲ। ਕੰਧ ਦੀ ਅੱਤੜ ਲੱਗ ਗਈ, ਨਹੀਂ ਨਿਕਲ ਜਾਣਾ ਤਾ।
ਹਾਂ, ਇੱਥੇ ਉਹ ਸੁਧਰ ਗਿਆ।
ਇਹਦੇ ਕਰਕੇ ਅੜ ਗਿਆ ਕੰਮ।
ਤਾਰ ਤੂੰ ਆਪਣਾ ਟਰੈਕਟਰ ਤਾਂ ਸਾਈਡ ਕਰ। ਤਾਰਾਂ ਖੋਲ੍ਹਤੀਆਂ। ਟਰੈਕਟਰ ਦੇ ਰਾਟ ਕਢਾਏ ਵੇ ਮੁੰਡੇ ਨੇ, ਰਾਟ। ਬਾਈ, ਆਹ ਲਾਈਨਾਂ 'ਚ ਬੀਜੀ ਹੋਈ ਤੀ ਕਣਕ, ਝਾੜ ਇੰਨਾ ਕੁ, ਗੱਲਾਂ ਛੱਡ ਦੋ। ਜੈਲੇ ਬਾਈ ਨੇ ਬੀਜੀ ਹੋਈ ਤੀ ਕਣਕ, ਇਹ ਲਾਈਨਾਂ 'ਚ ਬੀਜੀ ਹੋਈ ਤੀ, ਝਾੜ ਵਾਧੂ ਹੈ।